ਆਪਦਾ ਥੱਲੇ ਨੰਬਰ ਘੱਲਿਆ ਕਰੋ ਪੂਰਾ, ਫੇਰ ਤੁਹਾਡੀ ਅਸੀਂ ਪੂਰੀ ਗੱਲ ਸੁਣ ਕੇ ਫੇਰ ਅਸੀਂ ਆਪਦੀ ਵੀ ਗਲਤੀ ਮੰਨਣ ਜੋਗੇ ਹੋ ਜਾਈਏ, ਵੀ ਫੇਰ ਸਾਨੂੰ ਪਤਾ ਵੀ ਹੋਵੇ ਅਸੀਂ ਏਡੀ ਵੱਡੀ ਗਲਤੀ ਕਰਤੀ,
ਹੂੰ
ਹੂੰ।
ਹਨਾ।
ਹੂੰ। ਸਹੀ ਗੱਲ, ਸਹੀ ਗੱਲ।
ਬਾਕੀ ਯਾਰ ਹੁਣ ਕੋਈ ਗੱਲ ਨਹੀਂ, ਜੇ ਹੁਣ ਅਸੀਂ ਜਸਟ ਫਨ ਵੀ ਕੀਤਾ ਤਾਂ ਅੱਗੇ ਤੋਂ ਠੀਕ ਆ ਭਰਾਵਾ, ਨਹੀਂ ਸੀਰੀਅਸ ਹੀ ਕਰਿਆ ਕਰਾਂਗੇ।
ਇੱਕ ਕਹਿੰਦਾ ਕਹਿੰਦਾ ਬੀਸੀ ਭਵਾਂ ਨੰਗਾ ਨੱਚ ਕੇ ਅਹ, ਕਹਿੰਦਾ ਦਿਖਾ ਇਹਨਾਂ ਨੂੰ ਬੀਸੀ ਇਹਨਾਂ, ਇਹ ਪਤਾ ਨੀ ਸਮਝ ਹੀ ਨਹੀਂ ਲੱਗੀ ਮੈਨੂੰ ਇਹਦੀ। ਲੈ
ਨਹੀਂ ਓਦਾਂ ਵੀ ਉਹ ਨਹੀਂ ਹੋਣਾ, ਤੂੰ ਵੀ ਠੰਡਾ।
ਕਹਿੰਦਾ ਭਾਜੀ, ਕਹਿੰਦਾ ਇੱਕ ਤਾਂ ਪੰਜਾਬੀ ਨਹੀਂ ਸਮਝ ਲੱਗਦੀ ਯਾਰ ਭਾਜੀ ਪੰਜਾਬੀ।
ਇੱਕ ਮਿੰਟ
ਨਹੀਂ ਨਹੀਂ ਟੈਨਸ਼ਨ ਨਹੀਂ ਜੱਟਾ, ਆਪਾਂ ਤਾਂ ਦੇਖ ਯਾਰ ਇਹਨਾਂ ਦੀਆਂ ਟੈਨਸ਼ਨਾਂ ਲੈਣੀਆਂ ਹੁਣ ਇਹਨਾਂ ਕਰਕੇ ਹੀ। ਪਰ ਇੱਕ ਕਹਿੰਦਾ ਭਾਜੀ ਸੈਂਡ ਕਰ ਦਿਓ ਵੀਡੀਓ ਭਾਜੀ ਉਹ ਵੀ- ਚਲੋ ਮੈਂ ਭਰਾ ਭਰਾ ਮੰਗ ਰਿਹਾ ਆ, ਡਿਮਾਂਡ ਕਰ ਰਿਹਾ ਵੀਰ,
ਹਾਂ ਬਿਲਕੁਲ,
ਭਾਜੀ ਪਲੀਜ਼ ਮੈਨੂੰ ਵੀ ਭੇਜਿਓ ਯਾਰ।
ਭੇਜਣੀ ਨਹੀਂ ਮੈਂ ਏਦਾਂ ਦਿਖਾ ਦਿੰਦਾ।
ਦਿਖਾ ਦਿਓ, ਦਿਖਾ ਦਿਓ, ਚਲੋ ਲਾਈਵ ਦਿਖਾ।
ਬਾਅਦ ਚ ਭੇਜ ਦੇ, ਪਰਸਨਲੀ ਭੇਜ ਦੇ ਚੱਲ।
ਚੱਲ ਮੈਂ ਪਰਸਨਲੀ ਭੇਜ ਦੂੰਗਾ, ਚੱਲ ਤੈਨੂੰ ਕੋਈ ਨਾ, ਬਗਾਂ ਨਾ ਸੈਂਡ ਕਰੀ ਪਲੀਜ਼।
ਨਹੀਂ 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 ਭਾਜੀ, ਕੋਈ ਚੱਕਰ ਨਹੀਂ।
ਮੈਨੂੰ ਪਤਾ ਜਿੱਦਾਂ ਤੁਸੀਂ ਕੁੱਲੜ ਪੀਜ਼ੇ ਵਾਲਿਆਂ ਨਾਲ ਹੋਈ ਉਦਾਂ ਹੋ ਜਾਣੀ ਮੇਰੇ ਨਾਲ
ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ।
ਵੀਰੇ,
ਕੋਈ
ਬਹੁਤ ਹੋਣੀ ਹੈ, ਪੈਟਰੋਲ ਵਾਂਗੂ ਵਧਣੀ ਹੈ ਵੀਡੀਓ ਸਾਡੀ।
ਕੋਈ ਗੱਲ ਨਹੀਂ ਭਾਜੀ। ਪੈਟਰੋਲ।
ਬੰਦਰਾ ਮੈਂ ਜਿਹੜੀ ਗੱਲ ਸਹੀ ਕਹਿਣ ਡਿਆ ਸਹੀ ਕਹਿਣ ਡਿਆ, ਦੁਨੀਆ ਇੱਥੇ ਕਿਸੇ ਦੀ ਮਿੱਤ ਨਹੀਂ ਹੈਗੀ ਤੇ ਨਾ ਅਸੀਂ ਦੁਨੀਆ ਨੂੰ ਕਹਿੰਦੇ ਆ ਵੀਰ ਜੇ ਤੁਹਾਨੂੰ ਨਹੀਂ ਚੰਗੇ ਲੱਗਦੇ ਮੇਰਾ ਭਰਾ ਪਲੀਜ਼ ਉੱਤੇ ਅਨਫੋਲੋ ਬਟਨ ਹੈਗਾ, ਜਿੱਦਾਂ ਤੁਸੀਂ ਪਿਆਰ ਨਾਲ ਫੋਲੋ ਕੀਤਾ ਸੀ ਉਦਾਂ ਹੀ ਇਹਨਾਂ ਹੌਲੀ ਜਿਹੇ ਦਿਨ ਅਨਫੋਲੋ ਕਰ ਦਿਓ, ਕਿੱਡੀ ਗੱਲ ਹੈ, ਆਪੇ ਨਹੀਂ ਤੁਹਾਡੇ ਮੂਹਰੇ ਆਉਣਾ ਸੀ। ਪਰ
ਹੂੰ
ਸਹੀ ਗੱਲ।
ਤੁਸੀਂ ਰੱਬ ਬਣ ਜਾਂਦੇ ਆ ਕਮੈਂਟਾਂ 'ਚ ਆ ਕੇ ਯਾਰ, ਤੁਸੀਂ ਏਡੀਆਂ ਵੱਡੀਆਂ ਗੱਲਾਂ ਕਰੀ ਜਾਂਦੇ ਆ, ਦੁਨੀਆ ਦੇ ਹੋਰ ਏਡੇ ਕੰਮ ਹੋ ਗਿਆ, ਕੁੜੀ ਦਾ ਰੇਪ ਹੋ ਗਿਆ, ਉਹਦੇ ਬਾਰੇ ਤੁਸੀਂ ਬੋਲੇ ਨਹੀਂ ਵੀ ਲਾਈਵ
ਹੂੰ
ਹੂੰ।
ਕੇ ਬੋਲਦੀ ਅਸੀਂ, ਹਨਾ।
ਹੂੰ।
ਤੇ ਪੰਜਾਬ 'ਚ ਅਸੀਂ ਵੀ ਰਹਿੰਦੇ ਆਂ, ਕਿਹੜਾ ਪੰਜਾਬ ਤੋਂ ਬਾਹਰ ਆ ਗਏ ਵੀ ਯੂਪੀ ਜੰਮੇ ਸੀ ਬਾਹਰ ਸਿੱਧਾ ਹੀ ਕੈਨੇਡਾ ਅਮਰੀਕਾ ਆ ਗਏ, ਆਏ ਤਾਂ ਪੰਜਾਬ 'ਚੋਂ ਹੀ ਅਸੀਂ,
ਸਹੀ ਗੱਲ। ਹੂੰ,
ਸਹੀ ਗੱਲ।
ਸਹੀ ਗੱਲ।
ਹਨਾ।
ਹੂੰ
ਇਕੱਤੀ ਬੱਤੀ ਸਾਲ ਮੇਰੀ ਉਮਰ ਹੋ ਗਈ ਹੈ, ਸਾਰੀ ਦੁਨੀਆਦਾਰੀ ਦੇਖ ਲਈ, ਹਲੇ ਸਾਨੂੰ ਦੱਸਣ ਦੇ ਵੀ ਅਸੀਂ ਕੀ ਕਰਨਾ ਕੀ ਨਹੀਂ ਕਰਨਾ। ਰੁਪਿੰਦਰਾ ਤੂੰ ਹੁਣ ਵਿਚਾਰ ਦੇ ਮੇਰਾ ਭਰਾ ਵੀ ਮੈਂ ਰੋਂਗ ਆ
ਕੀ ਕਰਨਾ? ਨਹੀਂ ਬਿਲਕੁਲ, ਦੇਖੋ ਬਾਈ ਪਤਾ ਕਿੱਦਾਂ, ਕਈ ਵਾਰੀ ਬੰਦੇ ਦਾ ਮੂਡ ਹੁੰਦਾ, ਹੁਣ ਆਪਣਾ ਮੂਡ ਹੁੰਦਾ ਯਾਰ ਵੀ ਚੌੜ ਕਰਨਾ, ਉਹ ਐ ਹੁੰਦਾ ਵੀ ਚਲੋ ਆਪਾਂ ਸੋਸ਼ਲ ਮੀਡੀਆ ਤੇ ਵੀ ਕਿੰਨੇ ਵਾਰੀ ਪਹਿਲਾਂ ਵੀ ਹੋ- ਹੋਇਆ ਵੀ ਚਲੋ ਇਦਾਂ ਦਾ, ਪਰ ਉਹ ਬੰਦੇ ਉਹਨੂੰ ਪਤਾ ਹੀ ਆ ਯਾਰ ਵੀ ਕਿੱਦਾਂ ਵੀ ਸੋਚ ਤੇ ਆ ਹੁੰਦਾ ਯਾਰ ਸਾਰਾ ਕੁਝ।
ਯਾਰ। ਦੇਖ ਮੈਂ ਚਲੋ ਹੁਣ ਮੈਂ ਗਲਤ ਵਰਡ ਯੂਜ਼ ਕਰਦਾ, ਮੈਨੂੰ ਪਤਾ ਇਹ ਵੀ ਕੱਟ ਕੇ ਕਈਆਂ ਨੇ
ਹੂੰ।
ਆ ਇੱਕ ਕਹਿੰਦਾ ਰੁਪਿੰਦਰ ਜਲਾਲ, ਇੱਕ ਮਿੰਟ ਇੱਕ ਮਿੰਟ, ਇੱਕ ਕਹਿੰਦਾ ਰੁਪਿੰਦਰ ਜਲਾਲ ਫੁੱਦੂ ਬੰਦਾ, ਕਲੀਅਰ ਹੋਣ ਦੇ ਗੱਲ ਰੋਕੀ ਜਾਂਦਾ।
ਪਾਈ ਦੇਣੀ ਆ, ਪਰ
ਉਹ ਇਹ ਚ ਗੱਲ ਕਲੀਅਰ ਨੂੰ ਕਿਹੜੀ ਗੱਲ ਭਰਾਵਾ, ਅਸੀਂ ਤਾਂ ਉਦਾਂ ਹੀ ਇੱਕ ਉਹ ਕਰ ਰਹੇ ਆ।
ਗੱਲ ਭੈਣ ਚੋਦਾ ਫੁੱਦੂ ਦੱਸੀ ਆ ਨਾ, ਹੁਣ ਦੱਸ ਇਹ ਕਿਹੜੀਆਂ ਗੱਲਾਂ ਹੋਈਆਂ ਯਾਰ।
ਚਲ ਉਹੀ ਆ, ਛੱਡ ਖੜਾ, ਕੋਈ ਗੱਲ
ਤੂੰ ਯਾਰ ਭਰਾ ਸਾਡਾ ਫੁੱਦੂ ਜਿਹੜਾ
ਚਲੋ ਕੋਈ ਨੀ ਭਾਜੀ।
ਉਹ ਜਾਂ
ਤੂੰ ਹੀ ਹੋਊਗਾ ਉਹਦਾ ਫੁੱਦੂ ਜਿਹੜਾ ਵਿੱਚ ਫੁੱਦੂ ਦੱਸਣ ਡਿਆ।
ਚੱਲ ਕੋਈ ਨਹੀਂ।
ਇਹ ਵੀਰੇ ਚਾਹੁੰਦੇ ਆ ਵੀ ਵੀਡੀਓ ਸਾਡੇ ਸਾਨੂੰ ਮਿਲ ਜਵੇ, ਤਾਂ ਇਹ ਸਾਰੇ ਡਿਮਾਂਡ ਕਰ ਰਹੇ ਆ। ਜੇ ਮੈਂ ਵੀਡੀਓ ਵੀ ਦਿਖਾ ਦਿੰਦਾ ਨੇ ਗਾਲਾਂ ਕੱਢਣੀਆਂ ਮੈਨੂੰ, ਭਾਜੀ ਤੁਸੀਂ ਇੰਨੀਆਂ ਫਿਟਨੈਸ ਵਾਲੀਆਂ ਵੀਡੀਓ ਪਾਉਂਦੇ ਆ, ਉਹ ਤਾਂ ਦਿਖਣੀ ਨਹੀਂ ਇਹਨਾਂ ਨੂੰ।
ਹਾਂ
ਲੈ ਆ ਦੇ, ਕਹਿੰਦਾ ਉਹ ਨਹੀਂ ਦਿਖੀ, ਕਹਿੰਦੇ you are. ਨਹੀਂ ਨਹੀਂ, ਅਸੀਂ ਅਸੀਂ ਕੁਛ ਰਾਈਟ ਨਹੀਂ ਹੈਗੇ, ਅਸੀਂ ਰੋਂਗ ਹੈ, ਬੰਦਾ ਹੈਗਾ ਗਲਤੀਆਂ ਦਾ ਪੁਤਲਾ।
ਜੀ ਜੀ ਖਾਨ ਵੀ ਆ ਗਿਆ। ਕੀ ਗੱਲ ਕੀ ਹੋ ਗਈ? ਗੱਲ ਕੋਈ ਵੀ ਨਹੀਂ।
ਕੌਣ ਹੈ ਜੀ ਖਾਨ ਆ? ਕਿੱਥੇ ਮੈਂ ਦੇਖਿਆ ਨਹੀਂ ਮੈਸੇਜ। ਉਹ ਓਏ ਹੋਏ ਹੋਏ ਹੋਏ, ਗੱਲ ਭਰਾਵਾ ਵੀਡੀਓ ਦਿਖਾ ਦਿੰਦਾ, ਦਿਖਾ ਦੇਵਾਂ ਲਾਈਵ 'ਚ।
ਨਹੀਂ ਭਾਜੀ, ਨਾ ਦਿਖਾਇਓ।
ਜੇ ਤਾਂ ਮੈਨੂੰ ਕਮੈਂਟ ਜੇ ਤਾਂ ਮੈਨੂੰ ਕਮੈਂਟਾਂ 'ਚ ਕਹਿੰਦੇ ਵੀ ਰੋਂਗ ਆ ਇਹ।
ਲੋਕੀ ਰਿਕਾਰਡ ਕਰ ਲੈਂਦੇ ਜੇ।
ਹੈ?
ਰਿਕਾਰਡ ਕਰਕੇ ਨਾ ਲੋਕਾਂ ਨੇ ਉਹ ਪਾ ਦੇਣੀ ਆ।
ਤੂੰ ਆਪਣਾ ਮੂੰਹ ਤੇ ਦਿਖਾ, ਆਪੇ ਨਹੀਂ ਆਉਣਾ ਕਿ ਮੇਰੀ ਆਉਣਾ ਹੀ ਨਹੀਂ ਕੁਝ, ਤੇਰਾ ਮੂੰਹ ਆ ਗਿਆ ਵਿੱਚ।
ਨੋ ਯੋ।
ਹਾਏ ਜੱਟਾ, ਤੇਰਾ ਮੂੰਹ ਆ ਗਿਆ, ਮੇਰੀ ਵੀਡੀਓ ਤਾਂ ਉਦਾਂ ਕਾਲੀ ਹੋ ਜਾਣੀ ਆ।
ਨਹੀਂ ਭਾਜੀ, ਸਾਡੇ ਮੂੰਹ ਕਾਲੇ ਹੋ ਗਏ ਆ।
ਨਹੀਂ ਨਹੀਂ, ਗੱਲ ਪਤਾ ਕੀ ਯਾਰ, ਉਹ ਨਹੀਂ ਗੱਲ ਇਹ ਗੱਲ ਇਹ ਆ, ਸਿਸਟਮ ਇਦਾਂ ਦਾ ਹੋਇਆ ਪਿਆ।
ਹਾਂ।
ਮੇਰਾ ਕਿਸੇ ਨੂੰ ਹਨਾ, ਕਿਸੇ ਨੂੰ ਗਲਤ ਮੋਟਿਵ ਨਹੀਂ ਸੀ ਵੀਡੀਓ, ਮਤਲਬ ਚਲੋ ਇੱਕ ਨੇ ਮੈਂ ਸਕਰੀਨਸ਼ਾਟ ਕੀਤਾ ਹੋਇਆ ਵੀਰ ਦਾ, ਬਹੁਤ ਪਿਆਰ ਨਾਲ ਇਹਨੇ ਹੁਣ ਲਿਖਿਆ ਹੋਇਆ, ਹੁਣ ਮੈਂ ਵਿੱਚ ਤੁਹਾਨੂੰ ਬੋਲ ਕੇ ਸੁਣਾਉਣਾ।
ਹੂੰ ਹੂੰ।
ਵਿੱਚ ਇਹਨੇ ਲਿਖਿਆ ਭਰਾ ਨੇ, ਇਹਦਾ ਨਾਂ ਹੈਗਾ ਤਲਵਿੰਦਰ ਸਿੰਘ ਬਾਜਵਾ। ਇਹ।